ਵਾਲਾ ਕਿੱਟ ਵਾਲਾ ਕਿੱਧਰ ਜਾਂਦਾ, ਖੇਡਦਾ ਨਹੀਂ।
ਸਹੀ ਹੈ ਨਾ?
ਕਈ ਟੂਰਨਾਮੈਂਟ ਹੋ ਗਏ।
ਕਈ ਟੂਰਨਾਮੈਂਟ ਕਿੰਨੇ ਜੱਫੇ ਲਾਏ ਸੀ?
ਓਏ ਐ ਨਹੀਂ ਹੁੰਦਾ ਓਏ।
ਦੋ ਬੱਚੇ ਇੱਕ ਵਾਈਫ ਇੱਕ ਹੀ ਹੁੰਦੀ ਹੈਗਾ।
ਮੇਰੀ ਤਾਂ ਗੱਲ ਸੁਣ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Dullagobindpuria ਤੇ ਮਾਈ ਬਿੱਗ ਬ੍ਰਦਰ ਗੁਰਪ੍ਰੀਤ ਗੋਬਿੰਦਪੁਰੀਆ। ਤੇ ਅੱਜ ਕਿੱਥੇ ਚੱਲੇ ਆ? ਫੜ ਲਿਆ।
ਅੱਜ ਚੱਲਿਆ ਮੰਡੀ ਕਲਾਂ ਟੂਰਨਾਮੈਂਟ ਤੇ ਦੋ ਵਾਰਾਂ ਦਾ ਟੂਰਨਾਮੈਂਟ।
ਮੰਡੀ ਕਲਾਂ ਟੂਰਨਾਮੈਂਟ ਤੇ। ਤੇ ਦੋ ਵਾਰ ਹੁੰਦਾ ਇਹ। ਵਧੀਆ ਕੀਤਾ ਕਮੇਟੀ ਵਾਲੇ ਨੇ, ਇੱਕ ਦੋ ਵਾਰ ਵਾਲਾ ਕੰਮ ਕਰਤਾ ਸਟਾਰਟ ਦੁਬਾਰੇ, ਵੱਡੇ ਕੱਪਾਂ ਨੂੰ ਦੇਖ ਕੇ ਜਿਹੜੇ ਖਰਾਬ ਜਿਹੇ ਹੋਏ ਸੀਗੇ।
ਹਾਂ, ਸਹੀ ਸਹੀ ਗੱਲ ਆ। ਬਹੁਤ ਗੰਦ ਪਾਇਆ ਵੱਡਿਆਂ ਨੇ।
ਤੇ ਜਾ ਕੇ ਪਹੁੰਚ ਕੇ ਹਾਂ ਕਰਾਉਣੇ ਆ ਗੱਲਬਾਤ। ਤੇ ਇੱਕ ਸਾਡੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਹੂੰ
ਹਾਂ ਵੇ ਸਰੀਰ ਕਿਵੇਂ, ਓਕੇ ਅੱਜ?
ਹੁਣ ਓਕੇ ਆ, ਕੇਰਾਂ ਦਾ ਓਕੇ ਆ, ਬਾਕੀ ਗਰਾਊਂਡ ਦੱਸੂ।
ਹਾਂ,
ਕੇਰਾਂ ਆਪਣਾ ਸਰੀਰ ਓਕੇ ਆ।
ਕੀ ਜੇ ਕਰਨਾ ਪ੍ਰਦਰਸ਼ਨ ਅੱਜ?
ਮੈਂ ਕਿਹਾ ਜਾ ਕੇ ਅੱਜ ਰਾਈਏ ਨਾਲ
ਠੀਕ ਆ ਯਾਰ, ਸਾਡਾ ਬੰਦਾ ਪੱਕਾ ਬਈ ਰਾਈਏ ਦਾ ਪੁੱਤ ਬਣ ਗਿਆ।
ਰਾਈਏ 'ਚ ਵੱਧ ਮੈਚ ਖੇਡਦੇ ਆ।
ਹਾਂ, ਤੇ ਹੁਣ ਰਾਈਏ ਵਾਲਿਆਂ ਦੀ ਹੋ ਗਿਆ ਪੱਕਾ ਹੀ।
ਹਾਂ
ਲੈ ਆ ਕਰਤਾ ਹੀ ਗੱਡੀ ਵਾਲੇ ਨੇ ਕੰਮ ਸਾਡਾ।
ਹਾਂ, ਗੱਡੀ ਲੰਘ ਕੋਲ ਦੀ ਦੋ ਸਾਈਡ।
ਹੋਰ ਉਹਦੇ ਵਾਂਗੂ ਮੀਣੇ ਵਾਂਗੂ ਜਿਵੇਂ ਵਿਚਾਲੀ ਹੋ ਕੇ ਖੜ ਗਿਆ ਬੰਦਾ।
ਹਾਂ
ਤੇ ਜੀ ਮੀਣਾ ਜਰਾਬ ਵਾਲਾ ਹੀ ਮਿਲਾਉਣੇ ਆ ਤੇ ਤੁਹਾਨੂੰ ਕੁੜੀ ਨਹੀਂ।
ਹਾਂ,
ਤੇ ਪਹਿਲਾਂ ਸਾਨੂੰ ਥੋੜਾ ਜਿਹਾ ਕੰਮ ਅਸੀਂ ਹੈਰੀ ਬਾਈ ਲਹਿਰੇ ਵਾਲੇ ਕੋਲੇ ਖੜਨਾ, ਉਹ ਲੈਨੇ ਆਪਾਂ ਸਮਾਪੋ ਸਮੋ ਤੋਂ। ਸਾਡਾ ਕਰਦੇ ਆ ਬੰਦਾ ਫਿੱਟ ਹੈ, ਜਿਹੜਾ ਰੇਡਰ ਕੱਲਾ ਰਹਿ ਗਿਆ ਸੀਜ਼ਨ, ਸਾਡੀ ਜੋੜੀ ਗਈ ਟੁੱਟ।
ਹੌਲੇ ਹੋ ਜਾਂਗੇ ਫਿੱਟ ਹੌਲੀ ਹੌਲੀ ਖੇਡ ਕੇ।
ਹਾਂ, ਆਉਂਦੇ ਸੀਜ਼ਨ ਅਸੀਂ ਦੋਨੇ ਹੋ ਜਾਂਗੇ ਫੇਰ ਇਕੱਠੇ ਇੱਕ ਉਹ ਚ, ਕਿਉਂਕਿ ਹੁਣ ਮੇਰੇ ਸੱਟ ਦਾ ਕਰਕੇ ਥੋੜਾ ਜਿਹਾ ਔਖਾ, ਤੇ ਗਰਮ ਜੇ ਦੋਨੇ ਲੱਗ ਜਾਣ ਇਕੱਠੇ ਇੱਕ ਟੀਮ 'ਚ ਖੇਡਣਾ।
ਕੀ ਰਹਿ ਗਿਆ, ਕੋਈ ਚੱਕਰ ਨਹੀਂ। ਹੂੰ ਹੂੰ
ਤੇ ਚਲੋ ਕਰਾਉਣੇ ਆ ਗੱਲਬਾਤ, ਫਿਰ ਉੱਥੇ ਪਹੁੰਚ ਗਏ ਪਲੇਅਰਾਂ ਨਾਲ।
ਹਾਂ, ਪਲੇਅਰਾਂ ਨੂੰ ਮਿਲਦੇ ਆ ਉੱਥੇ ਕੀ ਬਣਦਾ।
ਹਾਂ, ਜੁੜੇ ਰਹੋ ਸਾਡੀ ਵੀਡੀਓ ਨਾਲ, ਸ਼ੇਅਰ ਸ਼ੂਰ ਵੱਧ ਕਰਿਓ। ਲਓ ਜੀ, ਕਿਤੇ ਪਹੁੰਚ ਲਹਿਰੇ ਆ ਗਏ ਆਪਾਂ ਨਾ।
ਆਪਾਂ ਕਿ ਲਹਿਰੇ
ਲਹਿਰਾ ਖਾਨਾ ਕੇ ਬੇਗਾਊ ਕਿਹੜਾ ਹੋਊਗਾ?
ਲਵ ਲਹਿਰਾ, ਲਹਿਰਾ ਮੁਹੱਬਤ,
ਲਵ ਲਹਿਰਾ, ਲਵ ਲਹਿ ਲਹਿਰਾ ਮੁਹੱਬਤ, ਠੀਕ ਹੈ, ਲਵ ਲਹਿਰਾ ਹੈ।
ਲਵ ਲਹਿਰਾ। ਹਾਂ, ਇਹਨੂੰ ਕਹਿੰਦੇ ਆ ਲਵ ਲਹਿਰਾ।
ਵਾਲਾ ਮੁੰਡੇ ਉਹ ਸੱਟਾਂ ਗੁਰੀ ਕੋਟ ਫੱਤਾ ਗੋਰਾ ਘੁੰਮਣਾ
ਹਾਂ ਹਾਂ, ਹੁਣ ਉਧਰੋਂ ਆ ਕੇ ਇੱਧਰ ਆ ਫਿਰ।
ਸੱਟਾਂ ਤੂੰ
ਸੈੱਟ ਆ, ਸੈੱਟ ਆ।
ਤੂੰ ਦੱਸ, ਇਹ ਤਾਂ ਸੈੱਟ ਆ।
ਤੂੰ ਨਹੀਂ ਸੈੱਟ ਲੱਗਦਾ ਮਾਮਾ।
ਮੈਂ ਸੱਟਾਂ ਜਾਵਾਂ। ਰਵੀ ਬਾਈ ਸਤਿ ਸ੍ਰੀ ਅਕਾਲ।
ਵਧੀਆ ਵਧੀਆ, ਸਤਿ ਸ਼੍ਰੀ ਅਕਾਲ।
ਸੱਟਾਂ ਕੀ ਕਹਿਣਾ ਸਰੀਰ ਤੇ ਮੀਨਾ ਯਾਰ ਜਰਾਬਾਂ ਵਾਲਾ ਇੱਥੇ ਕਿੱਥੇ ਫਿਰਦਾ?
ਵਧੀਆ, ਓਕੇ ਭਰਾ। ਮੀਨਾ ਇੱਥੇ ਹੀ ਫਿਰਦਾ, ਗਰਾਊਂਡ ਕਿ ਨਹੀਂ ਗਿਆ ਹੋਊਗਾ।
ਮੈਂ ਜਰਾਬਾਂ ਲੈਣ
ਹੋਰ ਫਿਰ ਗੁਰੀ ਤੇਰੇ ਨਾਲ ਇੱਕ ਗੱਲ ਕਰਨੀ ਸੀ। ਇਹ ਸਾਡਾ ਬਈ ਰਿਕਾਰਡ ਤੋੜ ਜਾਫੀ ਇਤਿਹਾਸ ਕਾ। ਕਿੰਨੇ ਮੈਚ ਖੇਡ ਲਏ ਗੁਰੀ?
ਯਾਦ ਹੀ ਨਹੀਂ, ਯਾਦ ਹੀ ਨਹੀਂ।
ਹੈ ਇਹ ਬਾਈ ਸਾਡਾ ਉਹ ਬੰਦਾ, ਹੁਣ ਕੀ ਕਹੀਏ, ਜਿਹੜੇ ਬੰਦੇ ਨੇ ਕਹਿੰਦੇ ਸਿਧਾਣੇ ਟੂਰਨਾਮੈਂਟ ਤੇ ਰਿਕਾਰਡ ਹੀ ਪੈਦਾ ਕਰਤਾ। ਪਰ ਓਏ ਰਿਕਾਰਡ ਪੈਦਾ ਕਰਤਾ ਬੰਦੇ ਨੇ ਆਪਣੇ ਨੇ, ਮੇਰਾ ਯਾਰ ਮੀਨਾ।
ਕਿੱਟ ਵਾਲਾ ਕਿੱਟ।
ਕਿਵੇਂ ਆ?
ਜਮਾਂ ਠੀਕ ਆ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਪਾਂ ਜਾਫੀ ਬਾਰੇ ਦੱਸ ਰਹੇ ਸੀ ਆਪਣੇ ਬਾਰੇ ਵੀ ਇਹ ਬੰਦੇ ਨੇ ਵੀ ਸਾਡੇ ਨੇ ਰਿਕਾਰਡ ਤੋੜਤਾ ਸਿਧਾਣੇ ਟੂਰਨਾਮੈਂਟ ਤੇ ਬੈਸਟ ਬਣਨ ਦਾ, ਸਹੀ ਹੈ ਨਾ?
ਹਾਂ, ਕਈ ਟੂਰਨਾਮੈਂਟ ਹੋ ਗਏ।
ਕਈ ਟੂਰਨਾਮੈਂਟ ਕਿੰਨੇ ਜੱਫੇ ਲਾਏ ਸੀ?
ਓਏ ਐ ਨਹੀਂ ਹੁੰਦਾ ਓਏ।
ਹੋਰ ਕਿਵੇਂ ਹੁੰਦਾ ਬਾਈ? ਉਹਤੇ ਕਿੰਨੇ ਜੱਫੇ ਲਾ ਕੇ ਬੈਸਟ ਬਣਿਆ ਸੀ?
ਉਹ ਕਿੱਟ ਤਾਂ ਪਾਲਾ, ਓ ਕਿੱਟ ਪਾਲਾ, ਕਿੱਟ ਪਾਲਾ। ਕਿੱਧਰ ਜਾਂਦਾ? ਖੇਡਦਾ ਨਹੀਂ।
ਘਰ ਨੂੰ ਜਾਣਾ ਮੈਂ ਤਾਂ, ਪਤਾ ਨਹੀਂ ਪਤਾ ਨਹੀਂ ਮਿਲਣਾ।
ਕਿੱਧਰ ਘਰ ਨੂੰ ਬੰਦਿਆਂ ਕੋ ਕੱਪੜੇ ਪਾ ਤੂੰ।
ਓਏ ਨਹੀਂ, ਓਏ ਨਹੀਂ,
ਨਹੀਂ ਨਹੀਂ ਨਹੀਂ, ਕੱਪੜੇ ਲਾ ਤੂੰ ਆ,
ਕਿਹਦੇ ਨਾਲ ਮੈਚ ਬੋਲਦਾ ਤੁਹਾਡਾ?
ਮੈਂ ਕੱਪੜੇ ਲਾ ਤੂੰ ਯਾਰ।
ਮੈਂ ਤਾਂ ਮੈਂ ਤਾਂ ਚੌਂਹਠ ਟੀਮਾਂ ਕਰੀ, ਬੱਤੀ ਬੱਤੀ ਕਹਿ ਕੇ ਚੌਂਹਠ ਟੀਮਾਂ ਕਰੀ ਬੈਠੇ ਆ ਉਹ।
ਆ ਪੁੱਜ ਗਿਆ,
ਐ ਐ ਧੱਕਾ ਕਰਦੇ ਆ।
ਠੀਕ ਆ ਫਿਰ ਬਾਈ। ਜਿਹੜੇ ਮੀਣੇ ਨੂੰ ਪਿਆਰ ਕਰਦੇ ਆ, ਕਮੈਂਟਾਂ 'ਚ ਕਹਿਣਾ ਜੇ ਅੱਜ ਮੀਣਾ ਨਾ ਖੇਡਿਆ ਤਾਂ ਬਾਈ ਮੀਣੇ ਦਾ ਬਾਈਕਾਟ ਕਰਦੇ ਕਮੈਂਟ ਕਰਕੇ। ਚੰਗਾ ਫਿਰ ਕੱਪੜੇ ਲਾ ਮੀਣਿਆ।
ਨਹੀਂ ਲਾਉਂਦੇ, ਨਹੀਂ ਖੇਡੇ ਨਹੀਂ, ਬਸ ਬਹੁਤ ਧੰਨਵਾਦ, ਸ਼ੁਕਰੀਆ।
ਨਾ ਨਾ ਯਾਰ, ਖੇਡਣਾ ਪਊਗਾ। ਖੇਡਦਾ ਕਿਉਂ ਨਹੀਂਗਾ?
ਓਏ ਮਜਬੂਰੀਆਂ ਹੋ ਜਾਂਦੀਆਂ। ਹੁਣ ਦੋ ਵੀ ਇਹ ਵੀ ਦੱਸ ਦਿੰਦੇ ਆ ਵੀ ਦੋ ਦਿਨ ਹੋ ਗਏ ਮੇਰੇ ਜਵਾਕ ਬਿਮਾਰ ਹੋ ਗਿਆ, ਉਹ ਹਸਪਤਾਲ 'ਚ ਦਾਖਲ ਸੀ, ਠੀਕ ਹੈ।
ਹਾਂ
ਘਰੇ ਸਾਡੇ ਕੋਈ ਨਹੀਂ, ਦੋ ਬੱਚੇ ਆ, ਮੇਰੇ ਵਾਈਫ ਆ ਬਸ, ਠੀਕ ਹੈ।
ਠੀਕ ਆ।
ਵੀ ਉਧਰ ਦਿਮਾਗ ਲਾਈਏ ਕਿ ਟੂਰਨ ਵਾਲੇ ਪਾਸੇ ਆਈਏ। ਅੱਜ ਉਹ ਲੈ ਕੇ ਆਇਆ ਸੀ ਹਸਪਤਾਲ ਚੋਂ ਮੈਂ ਕੱਲ ਹੱਥ ਨੇ
ਹੂੰ ਠੀਕ ਆ।
ਵੀ ਵਾਈਫ ਬਿਮਾਰ ਹੋ ਗਈ, ਹੁਣ ਉਹਨੂੰ ਅੱਜ ਦਵਾਈ ਦਵਾਈ ਜਾਂਦੇ ਆ, ਐ ਵੀ ਔਖਾ।
ਇੱਕ
ਨਹੀਂ ਨਹੀਂ,
ਦੋ ਬੱਚੇ ਇੱਕ ਵਾਈਫ, ਇੱਕ ਹੀ ਹੁੰਦੀ ਹੈਗਾ।
ਓ ਖੇਡੋ ਓ, ਮੇਰੀ ਜਗ੍ਹਾ ਸੁਣ ਲਓ।
ਤੂੰ ਉਰੇ ਆ।
ਗੁਰੀ ਫਟਾ ਰਵੀ ਝੋਟਾ ਰੇਡਰ ਕਾਹਦਾ ਕਿਤਾਬ ਦਿੱਤਾ ਸੀ ਇਹਨੂੰ?
ਝੋਟਾ ਰੇਡਰ।
ਹਾਂ ਲਾਏਗਾ ਬਸ ਠੀਕ ਆ, ਦੇਖ ਲਾ ਬਸ ਠੀਕ ਆ।